ਇਧਰੋਂ ਇਧਰੋਂ ਬਾਈ ਕਾਕੇ, ਇਧਰੋਂ ਇਧਰੋਂ।
ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦਿਆਂ ਛਡਾਉਂਦਿਆਂ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆਹ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗੱਲ ਪੈ ਗਈ ਉਧਰ ਦੇਖੋ ਹੁਣ ਸਾਡੇ ਬੱਚੇ। ਤੁਹਾਡੇ ਪਤਾ ਗਾਲੀ ਪਾਉਂਦੇ ਗੱਲ ਪੈ ਗਈ।
ਕੀ ਗੱਲ ਹੈ, ਕੀ ਗੱਲ ਹੈ?
ਬਸ ਕਰੋ, ਉਹ ਮਰ ਜਾਏਗਾ ਕੋਈ ਹੋਰ।
ਬਾਈ ਵੀਰੇ, ਕੀ ਮਸਲਾ ਕੀ ਹੋਇਆ?
ਵੀਰ ਜੀ, ਮੈਂ ਮੇਰਾ ਨਾਮ ਹਰਜਿੰਦਰ ਸਿੰਘ ਜੀ, ਪੀਟੀ ਇੱਕ ਸੌ ਅੱਸੀ ਨੰਬਰ ਮੇਰਾ ਜੀ। ਮੈਂ ਫਾਜ਼ਿਲਕਾ ਤੋਂ ਅ, ਚਿੰਤਪੁਰਨੀ ਤੋਂ ਫਾਜ਼ਿਲਕਾ ਆ ਰਿਹਾ ਸੀ। ਇੱਥੇ ਨਾ ਅੱਗੇ ਜਾਮ ਲੱਗਾ ਸੀ, ਟਰਾਲਾ ਫਸਿਆ। ਮੈਂ ਉਹਨੂੰ ਕਿਹਾ ਮੋਟਰਸਾਈਕਲ ਮੇਰੇ ਅੱਗੇ, ਉਹਨੇ ਆ ਕੇ ਬ੍ਰੇਕ ਮਾਰਤੀ ਚਿੱਤਰ।
ਕੋਈ ਨਾ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਕੋਈ ਘਬਰਾਓ ਨਾ।
ਉਹਨੇ ਮੇਰੇ ਅੱਗੇ ਆ ਕੇ ਬ੍ਰੇਕ ਮਾਰਤੀ ਤੇ ਮੈਂ ਗੱਡੀ ਦੇ ਮਗਰ ਆ ਕੇ ਬ੍ਰੇਕ ਲਾਤੀ।
ਹਾਂ,
ਮੈਨੂੰ ਆਂਹਦਾ ਸਾਲਿਆ ਥੱਲੇ ਆ। ਮੈਨੂੰ ਲੇਡੀ ਸਵਾਰੀਆਂ ਸੁਣਾ ਨਹੀਂ ਉਤਰ ਦਿੱਤਾ ਮੇਰਾ। ਉਹਨੇ ਆ ਕੇ ਇਧਰ ਕੰਡਕਟਰ ਸਾਈਡ ਮੇਰੇ ਗਲ ਪੈ ਗਿਆ।
ਹੂੰ
ਮੈਂ ਸਵਾਰੀ ਲੋਕ ਕਰ ਲਈ, ਮੈਂ ਨਹੀਂ ਥੱਲੇ ਉਤਰਿਆ। ਉਹਨੇ ਮੇਰਾ ਸ਼ੀਸ਼ਾ ਭੰਨਤਾ, ਮੇਰੇ ਰਾੜਾਂ ਮਾਰੀਆਂ ਵਿੱਚੋਂ। ਫਿਰ ਮੈਂ ਕਿਹਾ ਯਾਰ ਸਾਰੀ ਗੱਡੀ ਨਾ ਭੰਨ ਦੇਣ, ਮੈਂ ਥੱਲੇ ਆ ਗਿਆ। ਇਹਨਾਂ ਥੱਲੇ ਆ ਕੇ ਮੈਨੂੰ ਬਹੁਤ ਚੰਗੀ ਤਰ੍ਹਾਂ ਰਾੜਾਂ ਨਾਲ ਕੁੱਟਿਆ। ਮੇਰੀ ਵੱਖੀਆਂ ਗਏ।
ਹੂੰ ਤੁਸੀਂ ਕੰਡਕਟਰ ਹੋ?
ਮੈਂ ਮੈਂ ਡਰਾਈਵਰ ਹਾਂ ਜੀ।
ਡਰਾਈਵਰ ਹੋ ਤੁਸੀਂ ਰੋਡਵੇਜ਼ ਚ? ਅੱਛਾ, ਜਾਮ ਲੱਗਾ ਸੀ, ਤੁਸੀਂ ਬੱਸ ਰੋਕੀ ਇੱਥੇ?
ਹਾਂ, ਜਾਮ ਲੱਗੇ, ਮੈਂ ਬੱਸ ਚੱਲੀ ਜਾਂਦੀ ਸੀ, ਮੰਨ ਲਿਆ ਬਾਜੀ ਇੰਨੀ ਬੰਦ ਨਹੀਂ ਸੀ, ਚੱਲੀ ਜਾਂਦੀ ਸੀ।
ਨਹੀਂ, ਕੋਈ ਲੱਗੀ ਹੈ ਕਿਸੇ ਨਾਲ ਖਾਈ?
ਨਹੀਂ ਨਹੀਂ, ਕੋਈ ਖਈ ਨਹੀਂ ਜੀ, ਅਸੀਂ ਆਰਾਮ ਨਾਲ ਆਪ ਮੋਟਰਸਾਈਕਲ ਦਾ ਤਿਲਕਿਆ ਉਹਨੇ ਅੱਗੇ,
ਨਹੀਂ ਨਹੀਂ, ਕੁਝ ਲੱਗੀ ਨਹੀਂ, ਸਿਰਫ ਉਹਦਾ ਮੋਟਰਸਾਈਕਲ ਤਿਲਕਿਆ ਏ ਆ ਚਿੱਤੜ ਤੋਂ ਮੋਟਰਸਾਈਕਲ ਤਿਲਕਿਆ,
ਅੱਛਾ,
ਉਹਨੇ ਦਾਰੂ ਪੀਤੀ ਸੀ।
ਤਿਲਕਣ ਕਾਰਨ ਇਹਨੂੰ ਬਾਅਦ ਦਾਰੂ ਰੱਜਾ ਇਹਨੂੰ ਕੁੱਟਮਾਰ ਕੀਤੀ ਇੱਟਾਂ ਰੋੜਿਆਂ ਨਾਲ ਉਹਨਾਂ ਨੇ।
ਅਸੀਂ ਵੀ ਨਾ ਪਿਛਲੀ ਗੱਡੀ 'ਚ ਸੀ, ਇਹ ਨਸ਼ੇ ਤੇ ਰੱਜੇ ਆ ਮੁੰਡੇ, ਅੰਨੇ ਹੋਏ। ਇਹਨੂੰ ਕੁੱਟੀ ਜਾਂਦੇ ਜਦੋਂ ਪਿਛਲੀ ਗੱਡੀ ਬਰਾਬਰ ਆ ਖੜੀ ਆ।
ਹਾਂ,
ਇਹਨਾਂ ਨੇ ਅੰਨੇ ਹੋ ਕੇ ਪਤਾ ਨਹੀਂ ਕਿੱਥੇ ਵੱਜਦੀ ਆ, ਉੱਥੋਂ ਰਾਡਾਂ ਲਈਆਂ, ਡਾਂਗਾਂ ਲਈਆਂ, ਉਹ ਸੋਟੀਆਂ ਇਹਨਾਂ ਦੇ ਕੋਲ, ਸ਼ੀਸ਼ੇ ਭੰਨੇ ਆ। ਇਹਨੂੰ ਕੁੱਟਿਆ, ਡਰਾਈਵਰ ਨੂੰ ਕੁੱਟਿਆ, ਕੰਡਕਟਰ ਨੂੰ, ਸਾਰਿਆਂ ਨੂੰ ਇਹਨਾਂ ਨੂੰ। ਇਹ ਮੁੰਡੇ ਨਸ਼ੇ ਤੇ ਰੱਜੇ ਆ, ਉਹਨਾਂ ਦੀ ਗਲਤੀ ਆ।
ਹੂੰ ਗੁੰਡਾਗਰਦੀ ਕੀਤੀ, ਕੋਈ ਕਾਰਨ ਵੀ ਇੱਕ ਸਿਰਫ?
ਫੁੱਲ ਗੁੰਡਾਗਰਦੀ ਕੀਤੀ, ਕੋਈ ਕੋਈ ਕਾਰਨ ਨਹੀਂ ਜੀ।
ਇਹਨਾਂ ਨੇ ਆ ਕੇ ਛਡਾਇਆ ਪਿਛਲਿਆਂ ਨੇ, ਇਹ ਤਾਂ ਮਾਰ ਦੇਣਾ ਸੀ ਇਹਨੂੰ।
ਉਹ ਤਿਲਕ ਕੇ ਖੁਦ ਡਿੱਗੇ ਇੱਥੇ, ਪਾਣੀ ਬਰਸਾਤ ਦਾ ਕਰਕੇ ਖੜਾ ਸੀ।
ਹਾਂ
ਇਹਨੂੰ ਜੋ ਟੈਸਟ ਕੀਤਾ, ਇਹ ਵੀ ਵੇਖ ਲੈਣਾ ਕਿੰਨਾ ਨਸ਼ਾ ਕੀਤਾ।
ਹਾਂ, ਤੇ ਤੁਸੀਂ ਰੋਡਵੇਜ਼ ਦੇ?
ਜਾਣੀ ਕਿ ਬੇਰਹਿਮੀ ਨਾਲ ਕੁੱਟਿਆ। ਸਾਰੀਆਂ ਦੁਕਾਨਾਂ ਨੂੰ ਪੁੱਛੋ ਵੀ ਕਿ- ਸਾਰਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਛਡਾਉਂਦਾ ਸੀ ਉਹਦੇ ਵੀ ਗਲ ਪੈਂਦੇ ਸੀ।
ਹਾਂ,
ਉਹਨੂੰ ਹੀ ਸਿੱਟ ਲੈਂਦੇ।
ਦੁੱਧ ਨਾਲ ਸਵਾਰੀਆਂ ਨੂੰ ਵੀ ਕੁੱਟ ਕੇ ਗਏ।
ਅੱਛਾ, ਇਹ ਕੌਣ ਬੰਦੇ ਕੌਣ ਨੇ, ਕਿੱਥੋਂ ਦੇ ਨੇ, ਕੋਈ ਪਤਾ ਲੱਗਾ?
ਨਹੀਂ, ਇਹ ਬਵਾਣੇ ਪਿੰਡ ਦੇ ਦੱਸਦੇ ਆ ਜੀ।
ਟਵਾਣੇ ਪਿੰਡ ਦੇ।
ਹਾਂ, ਆ ਨਾਲ ਪਿੰਡ ਆ ਕੋਈ, ਇੱਥੋਂ ਦੇ ਆ।
ਹੂੰ ਤਾਂ ਬਿਲਕੁਲ।
ਨਸ਼ੇ ਦਾ ਰੱਜੇ ਵੇ ਸੀਗੇ, ਦਾਰੂ ਪੀਤੀ ਵੀ ਸੀਗੀ।
ਅੱਛਾ ਜੀ, ਦਾਰੂ ਪੀਤੀ।
ਹਾਂਜੀ, ਉਵੇਂ ਸਮੈਲ ਆ ਰਹੀ ਉਹਨਾਂ ਦੇ ਵਿੱਚੋਂ।
ਅੱਛਾ, ਤਾਂ ਵਿਵਾਦ ਹੋਇਆ ਔਰ ਦੱਸ ਦਈਏ ਕਿ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਸੀਂ ਅ, ਦੇਖ ਸਕਦੇ ਹੋ ਜਲਾਲਾਬਾਦ ਦੇ ਟਿਵਾਣਾ ਚੌਂਕ ਤੋਂ।
ਆ ਲੇਡੀ ਦੇ ਬਿਆਨ
ਟਿਵਾਣਾ ਚੌਂਕ ਤੋਂ ਅ, ਜਿਹੜਾ ਹੈਗਾ ਇਹ ਮਸਲਾ ਹੋਇਆ। ਭੈਣ ਜੀ, ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਗੱਲ ਹੋਈ ਹੈ ਨਾ, ਮੋਟਰਸਾਈਕਲ ਲਾ ਲਿਆ ਅੱਗੋਂ ਅੱਗੋਂ ਮੋਟਰਸਾਈਕਲ ਆਉਣ ਕਰ ਡਰਾਈਵਰ ਨੇ ਯਕਦਮ ਬ੍ਰੇਕ ਲਾਈ।
ਹਾਂ।
ਕਹਿੰਦਾ ਵੀ ਤੁਸੀਂ ਪਾਸੇ ਕਰ ਲਓ ਮੋਟਰਸਾਈਕਲ, ਇੰਨੀ ਸਵਾਰੀ ਹੈਗੀ ਹੈ।
ਹਾਂ।
ਇਹ ਕਹਿੰਦੇ ਅਸੀਂ ਨਹੀਂ ਪਾਸੇ ਕਰਨੀ ਇੱਥੇ।
ਹਾਂ।
ਇਹਨਾਂ ਗਲੇ ਤੋਂ ਫੜ ਲਿਆ ਡਰਾਈਵਰ ਦੇ।
ਹਾਂ।
ਇਹਨਾਂ ਡਰਾਈਵਰ ਨੂੰ ਥੱਲੇ ਛੱਕ ਤੇ ਬੜਾ ਜ਼ਿਆਦਾ ਮਾਰਿਆ ਡਰਾਈਵਰ ਤੇ ਕੰਡਕਟਰ ਨੂੰ। ਜਲਦੀ ਹਾਂਜੀ, ਫਿਰ ਡਰਾਈਵਰ ਨੇ ਸਬਲਾ ਮਾਰ ਮਾਰ ਤਾਂ ਢਿੱਡ ਤੇ ਪਿੜੀਆਂ ਤੇ ਡਰਾਈਵਰ ਨੇ ਤੇ ਵਿੱਚ ਫਿਰ ਬੱਸ ਵੜ ਗਏ।
ਡਰਾਈਵਰ ਨੂੰ।
ਇਹ ਫਿਰ ਵੀ ਬਾਰੀਆਂ ਤੋੜ ਕੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਰਹੇ।
ਸ਼ੀਸ਼ੇ ਤੋੜ ਦੇ ਗੱਡੀ ਦੇ ਗੱਡੀ ਦੀ ਵੀਡੀਓ ਬਣਾ ਸਕਦੇ।
ਸ਼ੀਸ਼ੇ ਤੋੜ ਦਿੱਤੇ ਨੇ। ਗੱਡੀ ਦੀ ਵੀਡੀਓ ਬਣਾ ਕੇ ਵੇਖ ਲਓ।
ਹਾਂ।
ਹਾਂਜੀ।
ਠੀਕ ਹੈ ਜੀ। ਹਾਂਜੀ, ਇਧਰ ਮਾਤਾ ਜੀ, ਕੀ- ਤੁਸੀਂ ਬੱਸ 'ਚ ਸੀਗੇ?
ਬੱਸ 'ਚ।
ਕੀ ਹੋਇਆ ਕੀ ਹੈ?
ਬੱਸ ਬੜੇ ਵਧੀਆ ਨੇ ਸਾਈਡ ਤੇ ਲੱਗੀ ਹੁੰਦੀ ਸੀ ਆਦੇ ਹੱਥ।
ਹਾਂ।
ਉਹਨੇ ਮੁੰਡਿਆਂ ਨੇ ਜਾਣ ਤੇ ਮੋਟਰਸਾਈਕਲ ਪਾਸਾ ਮੋੜ ਮਾਰਾ ਹੈ।
ਹੂੰ
ਬੜੀ ਸਵਾਰੀ 'ਚ ਬੜੇ ਡਰਾਈਵਰ ਨੂੰ ਕੁੱਟ ਮਾਰ ਕੇ ਰਾੜਾਂ ਐਡੇ ਵਾਹ ਕਈਆਂ ਦੇ ਦਸਤੇ।
ਹੂੰ।
ਬੜਾ ਮੰਦੇ ਉਹਨੇ ਹਾਲ ਕੀਤੇ ਨੇ, ਕੋਈ ਸਵਾਰੀ ਹਾਲਤ ਕੀਤੀ ਨੀ ਮੰਦੀ, ਬੜੀ ਮੰਦੀ ਕੀਤੀ ਨੇ। ਗਰੀਬ ਬੰਦੇ ਨੇ ਮਾਰ ਨਹੀਂ ਕਰਨੀ ਚਾਹੀਦੀ। ਜਨਤਾ ਵਿੱਚ ਬੈਠੀ ਜਨਤਾ ਮਾਰਨ ਟਿੱਕਣ ਗਏ ਨੂੰ।
ਹੂੰ।
ਵੀਹ ਬੰਦੇ ਆ ਜਿੰਨਾ ਕੁੱਟ ਮਾਰ ਕੀਤੀ ਬੱਸ 'ਚ ਡਰਾਈਵਰ ਨੂੰ।
ਡਰਾਈਵਰ ਨਾਲ?
ਡਰਾਈਵਰ ਨਾਲ।
ਡਰਾਈਵਰ ਕਨੈਕਟਰ ਦੋਨਾਂ ਨਾਲ ਹੀ।
ਦੋਨਾਂ ਨਾਲ ਹੀ, ਕਨੈਕਟਰ ਨਾਲ ਵੀ।
ਯਾਰ ਬੱਸ ਜਿੰਨੀ ਹੈਗੀ ਨਾ ਸਾਈਡ ਤੇ ਸੀ।
ਤੁਸੀਂ ਬੱਸ 'ਚ ਸੀ? ਅੱਛਾ।
ਤੇ ਬਸ ਜਾ ਰਹੇ ਸੀ, ਉਹਨੇ ਕਿਹਾ ਜਿਹੜਾ ਤੁਹਾਡਾ ਨੁਕਸਾਨ ਹੈ ਨਾ ਅਸੀਂ ਭਰਨ ਨੂੰ ਤਿਆਰ ਹਾਂ, ਤੇ ਮਾੜੀ ਜਿਹੀ ਨੰਬਰ ਪਲੇਟ ਟੁੱਟੀ ਐ, ਜ਼ਿਆਦਾ ਖਾਸ ਨਹੀਂ, ਦੋ ਦਸਤਾ ਰੜ ਪਤਾ ਨਹੀਂ ਕਿਹੜੇ ਪਾਸੋਂ ਇੰਨੇ ਮੁੰਡੇ ਆ ਗਏ ਨੇ ਯਾਰ।
ਹੂੰ।
ਉਹਨਾਂ ਦੋਨਾਂ ਨੂੰ ਕੁੱਟ-ਕੁੱਟ ਕੇ ਵਜਾਤਾ ਨੇ।
ਉਹ ਆਦੀ ਬੱਸ ਸਾਈਡ ਤੇ ਆ ਰਹੀ ਹੈ। ਇੱਕ ਉਹਦੀ ਦਾਰੂ ਪੀਤੀ, ਉਹਨੇ ਇੱਥੇ ਮੋਟਰਸਾਈਕਲ ਸਿੱਕੜ ਚ ਲੱਗਿਆ ਵਿੱਚ ਡਿੱਗਿਆ ਆ ਕੇ।
ਹੂੰ ਤਾਂ ਬਿਲਕੁਲ ਤਾਂ ਬਿਲਕੁਲ ਚਿੰਤਪੁਰਨੀ ਫਾਜ਼ਿਲਕਾ ਵਾਲੀ ਜਿਹੜੀ ਬੱਸ ਹੈ, ਰੋਡਵੇਜ਼ ਦੀ ਬੱਸ ਹੈ, ਉੱਥੇ ਅ, ਟਿਵਾਣਾ ਚੌਂਕ ਨਜ਼ਦੀਕ ਹੰਗਾਮਾ ਹੋਇਆ। ਬੱਸ ਦੇ ਸ਼ੀਸ਼ੇ ਤੋੜੇ ਗਏ ਹੈ ਔਰ ਅ, ਡਰਾਈਵਰ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ। ਕਾਫੀ ਅ, ਜਿਹੜਾ ਹੈਗਾ ਅ, ਵਿਵਾਦ ਹੋਇਆ, ਬੱਸ ਦੇ ਸ਼ੀਸ਼ੇ ਵੀ ਅ, ਜਿਹੜੇ ਆ ਤੋੜ ਭੰਨ ਕੀਤੀ ਗਈ ਹੈ। ਦੱਸ ਦਈਏ, ਰੋਕ ਲਈ ਬਈ। ਦੱਸ ਦਈਏ ਕਿ ਦੱਸਿਆ ਜਾਂਦਾ ਕਿ ਇੱਕ ਮੋਟਰਸਾਈਕਲ ਤੇ ਕੁਝ ਲੋਕ ਸਵਾਰ ਸਨ ਔਰ ਮੋਟਰਸਾਈਕਲ ਜਿਹੜਾ ਹੈ ਸਲਿੱਪ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵੀਹ ਦੇ ਕਰੀਬ ਜਿਹੜੇ ਹੈ ਗੁੰਡਾ ਤੱਤਵ ਆ ਜਾਂਦੇ, ਜਿਨ੍ਹਾਂ ਦੇ ਵੱਲੋਂ ਬੱਸ ਦੀ ਜਿਹੜੀ ਹੈ ਪਹਿਲਾਂ ਤੋੜ ਭੰਨ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ।
ਸ਼ੀਸ਼ੇ ਆ ਜਿਹੜੇ ਆ ਉਹ ਬੱਸ ਦੇ ਟੁੱਟ ਗਏ ਆ ਔਰ ਵਿਵਾਦ ਹੋਇਆ ਔਰ ਇਹ ਵਿਵਾਦ ਜਿਹੜਾ ਬਹੁਤ ਜ਼ਿਆਦਾ ਜਿਹੜਾ ਭਖ ਗਿਆ। ਦੱਸਿਆ ਜਾਂਦਾ ਹੈ ਕਿ ਵੀਹ ਤੋਂ ਪੱਚੀ ਮੁੰਡੇ ਆਂਦੇ ਆ ਜਿਹੜੇ ਕਿ ਤੋੜ ਭੰਨ ਕਰਦੇ ਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਰਾੜਾਂ ਦੇ ਨਾਲ ਜਿਹੜਾ ਕਿ ਕੁੱਟਮਾਰ ਕੀਤੀ ਜਾਂਦੀ ਹੈ। ਬੱਸ ਦੇ ਡਰਾਈਵਰ ਨੇ ਇਹਨਾਂ ਦੇ ਨਾਲ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਹੈ। ਡਰਾਈਵਰ ਦੱਸ ਰਹੇ ਨੇ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਔਰ ਬਿਨਾਂ ਵਜ੍ਹਾ ਦੀ ਜਿਹੜਾ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਵੀਹ ਤੋਂ ਪੱਚੀ ਲੋਕ ਜਿਹੜੇ ਆ ਉਹ ਇੱਥੇ ਆ ਜਾਂਦੇ ਆ, ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ। ਤਾਂ ਵਜ੍ਹਾ ਕੀ ਹੈ ਇਹ ਵੀ ਦੱਸ ਦਿੰਨੇ ਆ ਕਿ ਆਹ ਸਾਹਮਣੇ ਗੱਡੀ ਦਾ ਐਕਸੀਡੈਂਟ ਜਿਹੜਾ ਹੈਗਾ ਹੋਇਆ।
ਆ ਬੰਦਾ ਉਹਨੂੰ ਛਾਪ ਲਿਆ ਪਿਆ ਜਿਹੜਾ ਮੱਕੀ ਦਾਰੂ ਪੀਤੀ ਪਈ ਆ, ਜਦੋਂ ਭੱਜਣ ਦਾ ਤੇ ਮੌਕਾ ਹੋਵੇ ਉਹਦਾ ਇੱਕ ਵਾਰੀ ਖੜਾ ਹੋ ਜਾਂਦਾ।
ਇਹ ਇਹ ਕੁੱਟਣ ਵਾਲੇ ਦੇ ਵਿੱਚ ਸੀਗਾ।
ਇਹ ਇਹਨਾਂ ਕੰਮ ਹੀ ਇਹਦੇ ਨੇ ਸਾਰੇ ਕੰਮ ਸਾਰੇ ਇਹਨੇ ਸ਼ੁਰੂਆਤ ਇਹਨੇ ਕੀਤੀ ਹੈ।
ਅੱਛਾ, ਇਸ ਬੰਦੇ ਦੇ ਨੇ।
ਦੋ ਸ਼ੀਸ਼ੇ ਇਹਨੇ ਤੋੜਿਆ, ਇੱਕ ਦੂਜੇ ਨੇ ਤੋੜਿਆ ਮੁੰਡੇ ਨੇ, ਜਿਹੜਾ ਮੋਟਰਸਾਈਕਲ ਲੈ ਗਏ ਪੁਲਿਸ, ਇੱਕ ਉਹਨੇ ਤੋੜਿਆ।
ਅੱਛਾ ਜੀ, ਅੱਛਾ, ਹਾਂ, ਓਕੇ। ਇਹ ਇਹ ਬੰਦਾ ਸੀ।
ਆ ਹੁਣ ਛਾਪ ਲਿਆ ਪਿਆ ਇੱਥੇ ਨੂੰ ਇਕੱਲੇ ਨੂੰ ਖੱਲਾ ਖੜਾ ਕਰਦੇ ਨੇ, ਉਹਨੇ ਭੱਜ ਪੈਣਾ।
ਅੱਛਾ ਅੱਛਾ, ਇਹਨੇ ਕੀਤਾ ਇਸ ਬੰਦੇ।
ਹਾਂਜੀ, ਇਹਨਾਂ ਉਹਨੇ ਭੱਜ ਪੈਣਾ, ਜੋ ਕੰਮ ਇਹਦੇ ਹੈਗੇ ਆ। ਬਾਕੀ ਆ ਸਵਾਰੀਆਂ ਦੇ ਬਿਆਨ ਲੈ ਸਕਦੇ ਜੇ।
ਹੁਣ ਤੁਸੀਂ ਇਹਨੂੰ ਨਾਲ ਲੈ ਚੱਲੇ ਹੋ,
ਹਾਂਜੀ, ਅਸੀਂ ਥਾਣੇ ਲੈ ਕੇ ਚੱਲਾਂਗੇ।
ਥਾਣੇ ਲੈ ਕੇ ਚੱਲੇ ਹੋ। ਤਾਂ ਬੱਸ ਜਿਹੜੀ ਆ ਉਹ ਥਾਣੇ ਲਿਜਾਈ ਜਾ ਰਹੀ ਹੈ। ਦੱਸ ਦਿੰਦੇ ਆ ਕਿ ਇਹ ਪੂਰਾ ਮਾਮਲਾ ਕਿਵੇਂ ਸ਼ੁਰੂ ਹੋਇਆ। ਦਰਅਸਲ ਇੱਕ ਟਰੱਕ ਜਿਹੜਾ ਹੈਗਾ ਉਹ ਹਾਦਸੇ ਦਾ ਸ਼ਿਕਾਰ ਹੋਇਆ। ਟਰੱਕ ਇੱਥੇ ਹਾਦਸੇ ਦਾ ਸ਼ਿਕਾਰ ਹੋਇਆ, ਤਾਂ ਇਸ ਕਾਰਨ ਰੋਡ ਤੇ ਜਿਹੜਾ ਹੈਗਾ ਟ੍ਰੈਫਿਕ ਜਾਮ ਸੀਗਾ। ਰੋਡ ਤੇ ਟ੍ਰੈਫਿਕ ਜਾਮ ਸੀ ਕਿਉਂਕਿ ਇੱਕ ਹਾਦਸਾ ਵਾਪਰਿਆ ਸੀਗਾ। ਤਾਂ ਇਸੇ ਜਾਮ ਦੇ ਦੌਰਾਨ ਜਿਹੜਾ ਹੈਗਾ, ਇਸੇ ਜਾਮ ਦੇ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਕੁਝ ਮੁੰਡੇ ਹੁੰਦੇ ਆ ਜਿਨ੍ਹਾਂ ਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਹੈ ਔਰ ਉਹ ਇਸ ਦੇ ਲਈ ਰੋਡਵੇਜ ਦੇ ਜਿਹੜੇ ਡਰਾਈਵਰ ਆ ਉਸ ਨੂੰ ਜਿਹੜਾ ਕਿ ਇਹ ਗਲਤੀ ਉਸ ਦੀ ਮੰਨਦੇ ਆ ਤੇ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਦੱਸਿਆ ਜਾਂਦਾ ਹੈ ਕਿ ਵੀਹ ਤੋਂ ਪੱਚੀ ਮੁੰਡੇ ਜਿਹੜੇ ਆ ਉਹ ਆਉਂਦੇ ਆ ਔਰ ਕੁੱਟਮਾਰ ਜਿਹੜੀ ਆ ਬੜੀ ਹੀ ਜ਼ਿਆਦਾ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਤਾਂ ਇੱਥੇ ਇਹ ਗੱਡੀ, ਬਾਈ ਇਹ ਗੱਡੀ ਕਦੋਂ ਹਾਦਸਾ?
ਇਹਦੇ ਬਾਈ ਰਾਤ ਇੱਕ ਵਜੇ ਵੱਜੀ ਆ।
ਰਾਤ ਇੱਕ ਵਜੇ ਵਜੇ।
ਗਾਈਆਂ ਆਣ ਕੇ ਨਾ ਇੱਧਰੋਂ ਇੱਧਰਲੀ ਸਾਈਡ ਤੋਂ ਗਾਈਆਂ ਆ ਰਹੀਆਂ, ਮੈਂ ਗਾਈਆਂ ਬਚਾ ਰਿਹਾ ਹਾਂ ਤੇ ਗਾੜੀ ਫੁੱਟਪਾਥ ਤੇ ਕੋਈ ਨਿਸ਼ਾਨ ਨਹੀਂ ਹੈਗਾ, ਫੁੱਟਪਾਥ ਤੇ ਸਿੱਧੀ ਚੜ ਗਈ ਗਾਵਾਂ ਕਰਕੇ।
ਅੱਛਾ ਅੱਛਾ, ਗਾਵਾਂ ਕਰਕੇ ਉਹ।
ਉਹ
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ,
ਮੈਂ ਭਾਵਨਗਰ
ਕਿੱਥੇ ਜਾਣਾ ਸੀ?
ਅੰਮ੍ਰਿਤਸਰ, ਇਹ ਤਰਨ ਤਾਰਨ।
ਗੱਡੀ ਕਿੱਥੋਂ ਦੀ? ਤਰਨ ਤਾਰਨ ਦੀ ਆ। ਅੱਛਾ, ਤੇ ਇਹ ਜਿਹੜਾ ਪੂਰਾ ਹੁਣ ਵਿਵਾਦ ਹੋਇਆ, ਇਹ ਕੀ ਹੋਇਆ?
ਤੇ ਬਾਈ ਸਾਹਿਬ ਰੋਡਵੇ ਵਾਲਾ ਆਉਂਦਿਆ ਸੀ ਤੇ ਮੋਟਰਸਾਈਕਲ ਵਾਲਾ ਉਧਰੋਂ ਸਾਈਡ ਤੋਂ ਨਿਕਲਿਆ, ਉਹਨੇ ਰੋਡਵੇ ਤੇ ਗਾੜੀ ਬ੍ਰੇਕ ਮਾਰੀ,
ਹਾਂ, ਅੱਗੇ ਮੋਟਰਸਾਈਕਲ ਨੇ। ਅੱਛਾ
ਮੁੜ ਕੇ ਉਹ ਡਿੱਗ ਪਿਆ ਬੰਦਾ, ਮੁੜ ਕੇ ਫਿਰ ਸ਼ੁਰੂ ਕਰਤਾ ਕੰਮ ਉਹਨਾਂ।
ਅੱਛਾ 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 ਅੱਛਾ। ਕਹਿੰਦੇ ਕਾਫੀ ਮੁੰਡੇ ਸੀ, ਕਾਫੀ ਜ਼ਿਆਦਾ ਮੁੰਡੇ ਸੀ, ਜਿਹੜਾ ਰੌਲਾ ਕਾਫੀ ਪਿਆ ਵਾ।
ਸੱਤ ਅੱਠ ਮੁੰਡੇ।
ਸੱਤ ਅੱਠ ਮੁੰਡੇ ਸੀਗੇ।
ਤਾਂ ਬਿਲਕੁਲ ਦੱਸ ਦਈਏ ਕਿ ਇਹ ਗੱਡੀ ਰਾਤ ਇੱਕ ਵਜੇ ਦੇ ਕਰੀਬ ਇੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਔਰ ਇਸੇ ਕਰਕੇ ਹੀ ਜਿਹੜਾ ਹੈ, ਅ, ਜਾਮ ਲੱਗਾ ਹੁੰਦਾ ਰੋਡ ਦੇ ਉੱਤੇ। ਔਰ ਇਸੇ ਦੌਰਾਨ ਇੱਕ ਮੋਟਰਸਾਈਕਲ ਤੇ ਕੁਝ ਮੁੰਡੇ ਸਵਾਰ ਹੁੰਦੇ ਆ, ਉਹਨਾਂ ਦਾ ਰੋਡਵੇਜ਼ ਦੇ ਡਰਾਈਵਰ ਨੂੰ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ, ਵਿਵਾਦ ਹੋ ਜਾਂਦਾ ਹੈ। ਔਰ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਲੰਬਾ ਜਾਮ ਲੱਗਾ ਹੋਇਆ, ਜਾਮ ਦੀ ਸਥਿਤੀ ਜਿਹੜੀ ਆ ਉਹ ਬਣ ਗਈ ਔਰ ਵਿਵਾਦ ਜਿਹੜਾ ਉਹ ਕਾਫੀ ਹੋਇਆ ਇੱਥੇ। ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਡਰਾਈਵਰ ਹੈਗਾ ਉਸ ਦੇ ਨਾਲ ਦੱਸ ਰਹੇ ਕਿ ਬੜੀ ਬੇਰਹਿਮੀ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਬੱਸ ਦਾ ਡਰਾਈਵਰ ਹੈ ਜਿਸ ਦੇ ਨਾਲ ਜਿਹੜੀ ਹੈ ਕੁੱਟਮਾਰ ਅ, ਕੀਤੀ ਗਈ ਹੈ। ਬਹੁਤ ਹੀ ਬੁਰਾ ਸਲੂਕ ਜਿਹੜਾ ਹੈਗਾ ਦੱਸਦੇ ਆ ਕਿ ਇਹਦੇ ਨਾਲ ਕੀਤਾ ਗਿਆ ਹੈ। ਔਰ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਟਿਵਾਣਾ ਚੌਂਕ ਤੋਂ ਦਿਖਾ ਰਹੇ ਹਾਂ, ਜਲਾਲਾਬਾਦ ਦੇ ਫਿਰੋਜ਼ ਫਾਜ਼ਿਲਕਾ ਰੋਡ ਟਿਵਾਣਾ ਚੌਂਕ, ਜਿੱਥੇ ਇਹ ਪੂਰਾ ਵਿਵਾਦ ਹੋਇਆ, ਮਾਹੌਲ ਜਿਹੜਾ ਹੈ ਉਹ ਭਖ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਔਰ ਪੁਲਿਸ ਦੇ ਵੱਲੋਂ ਹਾਲਾਤਾਂ ਤੇ ਅ, ਕਾਬੂ ਜਿਹੜਾ ਹੈਗਾ ਉਹ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀ ਹੈ ਕਿ ਇੱਕ ਅ, ਰੋਡਵੇਜ਼ ਦੀ ਬੱਸ ਹੈ ਜਿਸ ਦੇ ਨਾਲ ਇਹ ਡਰਾਈਵਰ ਦੇ ਨਾਲ ਪੂਰਾ ਲੜਾਈ ਝਗੜਾ ਹੋਇਆ। ਤਾਂ ਇਹ ਰੋਡਵੇਜ਼ ਦੇ ਡਰਾਈਵਰ ਨੇ ਬਾਈ ਕਰਦੇ ਤਾਂ ਕਹਿੰਦੇ ਆ ਕਿ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਆ, ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜਿਹੜੀ ਆ ਉਹ ਕੁੱਟਮਾਰ ਇੱਥੇ ਹੋਈ ਹੈ। ਤਾਂ ਜਿਸ ਤੋਂ ਬਾਅਦ ਇਹ ਪੂਰਾ ਮਾਹੌਲ ਜਿਹੜਾ ਹੈਗਾ ਉਹ ਭਖਿਆ। ਫਿਲਹਾਲ ਅ, ਜਿਹੜਾ ਹੈਗਾ ਉਹ ਅ, ਬੱਸ ਜਿਹੜੀ ਆ ਉਹ ਥਾਣੇ ਲਿਜਾਈ ਗਈ ਔਰ ਇੱਕ ਜਿਹੜੇ ਮੁੰਡਿਆਂ ਦੇ ਵੱਲੋਂ ਇੱਥੇ ਕੁੱਟਮਾਰ ਕੀਤੀ ਗਈ ਉਹਨਾਂ ਦੇ ਵਿੱਚੋਂ ਇੱਕ ਨੂੰ ਥਾਣੇ ਲਿਜਾਇਆ ਗਿਆ। ਬੱਸ ਦੇ ਵਿੱਚ ਉਹ ਸ਼ਖਸ ਹੈਗਾ ਔਰ ਉਸ ਨੂੰ ਥਾਣੇ ਲਿਜਾਇਆ ਜਾ ਰਿਹਾ।